Hello everyone, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੋ ਅਸੀਂ ਵਲੋਗ ਸੀਰੀਜ਼ ਸਟਾਰਟ ਕੀਤੀ ਸੀ USA ਦੀ, ਕੈਨੇਡਾ ਦੀ। ਸੋ USA ਅਸੀਂ ਵਿਜ਼ਿਟ ਕੀਤਾ ਸੀ, ਜਿੱਦਾਂ ਕਿ ਤੁਹਾਨੂੰ ਵੀ ਪਤਾ, ਤੁਸੀਂ ਵਲੋਗ ਚੈੱਕ ਕੀਤੇ ਹੋਣੇ ਆ GAC channel ਤੇ। USA ਦੇ ਵਿੱਚ FIFA start ਹੋਣ ਜਾ ਰਿਹਾ 11 ਜੂਨ ਤੋਂ ਲੈ ਕੇ 19 ਜੁਲਾਈ ਤੱਕ। ਸੋ USA organise ਕਰ ਰਿਹਾ FIFA 2026। ਹੁਣ ਇਹਦੇ ਵਿੱਚ ਆਪਣਾ ਕੀ ਬੈਨੀਫਿਟ ਹੈ? ਇਹਦੇ ਵਿੱਚ ਇਹ ਹੈ ਕਿ ਜਿਹੜੇ ਵੀ ਚਾਹਵਾਨ ਹੈਗੇ ਆ USA ਦੇ ਵਿੱਚ ਜਾਣ ਵਾਸਤੇ, ਉਹ ਐਜ਼ ਅ ਟੂਰਿਸਟ ਵੀਜ਼ਾ ਜਾ ਸਕਦੇ ਨੇ, ਅਪਲਾਈ ਕਰ ਸਕਦੇ ਨੇ। ਸੋ FIFA 2026 ਦੇ ਵਿੱਚ USA ਬਹੁਤ ਸਾਰਾ ਵੀਜ਼ਾ ਓਪਰਚੁਨਿਟੀਜ਼ ਆਪਣੇ ਵਾਸਤੇ ਲਿਆ ਰਿਹਾ। ਬਟ ਹੁਣ ਆਪਣੇ ਕੋਲ ਜੇ ਗੱਲ ਕਰੀਏ 6 ਮੰਥ ਪਏ ਨੇ, ਜੇ ਗੱਲ ਕਰੀਏ ਜੂਨ ਦੀ। ਸੋ ਇਹ ਤਾਂ ਹੈ ਨਹੀਂ ਕਿ ਆਪਾਂ ਹੁਣੀ ਅਪਲਾਈ ਕਰਨਾ ਤੇ ਇਹ ਤਾਂ ਹੈ ਨਹੀਂਗਾ ਕਿ ਆਪਾਂ ਨੇੜੇ ਜਾ ਕੇ ਅਪਲਾਈ ਕਰਨਾ। ਸੋ ਉਸ ਤੋਂ ਪਹਿਲਾਂ ਆਪਾਂ ਕੀ ਕਰਨਾ, ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸਾਰਾ ਰੋਡ ਮੈਪ ਦੱਸੂੰਗਾ ਪ੍ਰੋਪਰ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ, ਕੀ ਫੀਸ ਲੱਗੂਗੀ, ਕੀ ਐਮਬੈਸੀ ਹੈ, ਕੀ ਇੰਟਰਵਿਊ ਆ ਤੇ ਤੁਸੀਂ ਟਿਕਟ ਕਿੱਥੋਂ ਬਾਏ ਕਰ ਸਕਦੇ ਹੋ FIFA ਦੀ। ਸੋ ਜੁੜੇ ਰਹੋ ਇਸ ਚੈਨਲ ਨਾਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਸੋ ਕਿਸੇ ਨੂੰ ਕੋਈ ਵੀ ਡਾਊਟ ਹੋਇਆ ਕਿਸੇ ਰਿਲੇਟਡ, ਤੁਸੀਂ ਸਾਨੂੰ ਥੱਲੇ ਕਮੈਂਟ ਕਰ ਸਕਦੇ ਹੋ ਜਾਂ ਸਾਨੂੰ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ GAC Ratia, ਤੇ ਥੱਲੇ ਦਿੱਤੇ ਨੰਬਰ ਤੇ ਕਾਲ ਵੀ ਕਰ ਸਕਦੇ ਹੋ। ਸੋ ਆਜੋ ਸ਼ੁਰੂ ਕਰਦੇ ਹਾਂ ਵੀਡੀਓ। FIFA world cup ਹੈ ਜਿਹੜਾ 2026 ਦੇ ਵਿੱਚ, ਇਹਦੀ ਡੇਟ ਜਿਵੇਂ ਮੈਂ ਤੁਹਾਨੂੰ ਦੱਸੀ ਹੋਈ ਹੈ ਕਿ 11 ਜੂਨ ਤੋਂ ਲੈ ਕੇ 19 ਜੁਲਾਈ 2026 ਦੇ ਵਿੱਚ ਇਹ ਹੋਣ ਜਾ ਰਿਹਾ ਤੇ ਤਿੰਨ ਕੰਟਰੀਆਂ ਨੂੰ ਹੋਸਟ ਕਰਨ ਜਾ ਰਹੀਆਂ, USA ਹੋ ਗਿਆ, ਕੈਨੇਡਾ ਹੋ ਗਿਆ ਤੇ ਮੈਕਸੀਕੋ ਹੋ ਗਿਆ। ਪਰ ਸਭ ਤੋਂ ਜ਼ਿਆਦਾ ਮੈਚਿਸ ਕੀ ਹੈ ਕਿ ਇਹ ਤਿੰਨਾਂ ਕੰਟਰੀਆਂ ਦੇ ਵਿੱਚੋਂ ਸਿਰਫ USA ਦੇ ਵਿੱਚ ਸਭ ਤੋਂ ਜ਼ਿਆਦਾ ਮੈਚਿਸ ਹੋਣਗੇ। ਸੋ ਜਿਹੜਾ ਕਿ ਆਪਾਂ ਨੂੰ ਬਹੁਤ ਵੱਡੀ ਓਪਰਚੁਨਿਟੀ ਹੈ ਕਿ ਆਪਾਂ USA tourist visa ਲੈ ਸਕਦੇ ਹਾਂ। ਇਹਦੇ ਵਿੱਚ ਇੰਪੋਰਟੈਂਟ ਕਲੈਰਿਟੀ ਇਹ ਹੈ ਕਿ ਜਿਹੜਾ FIFA ticket ਹੈ, ਉਹ ਗਰੰਟੀ ਨਹੀਂ ਕਰਦਾ ਕਿ ਤੁਸੀਂ FIFA ਦੀ ਟਿਕਟ ਖਰੀਦ ਲਈ ਤੇ ਤੁਹਾਡਾ ਵੀਜ਼ਾ ਗਰੰਟੀ ਹੈ, ਜਾਂ ਹੋਟਲ ਬੁਕਿੰਗ ਕਰ ਲਈ ਜਾਂ ਇਨਵੀਟੇਸ਼ਨ ਲੈਟਰ ਹੈ। ਵੀਜ਼ਾ ਆਫੀਸਰ ਤੁਹਾਡੀ ਪ੍ਰੋਫਾਈਲ ਚੈੱਕ ਕਰੂਗਾ ਪ੍ਰੋਪਰ, ਕਿਸ ਬੇਸਿਸ ਦੇ ਉੱਪਰ ਇਹ ਵੀਜ਼ਾ ਅਪਲਾਈ ਕਰ ਸਕਦੇ ਹੋ। ਹੁਣ ਗੱਲ ਕਰੀਏ ਕਿ ਕੌਣ-ਕੌਣ ਅਪਲਾਈ ਕਰ ਸਕਦਾ। ਸੋ ਇਹਦੇ ਵਿੱਚ ਕੋਈ ਏਜ ਲਿਮਿਟ ਨਹੀਂ ਹੈਗੀ। ਸਟੂਡੈਂਟ ਵੀ ਅਪਲਾਈ ਕਰ ਸਕਦਾ, ਕੰਮ ਵਾਲਾ ਵੀ ਅਪਲਾਈ ਕਰ ਸਕਦਾ, ਮੀਨਸ ਜੋਬ ਵਾਲਾ ਵੀ ਕਰ ਸਕਦਾ, ਬਿਜ਼ਨਸਮੈਨ ਵੀ ਕਰ ਸਕਦਾ, ਫਾਰਮਰ ਵੀ ਕਰ ਸਕਦਾ, ਮੀਨਸ ਕੋਈ ਵੀ ਕੈਟਾਗਰੀ ਦਾ ਕਰ ਸਕਦਾ। ਬਟ ਮੈਟਰ ਕਰਦਾ ਕਿ ਤੁਹਾਡੀ ਪ੍ਰੋਫਾਈਲ ਕਿੱਦਾਂ ਦੀ ਹੈ। ਸੋ ਤੁਸੀਂ ਕਿੱਦਾਂ ਅਪਲਾਈ ਕਰਨਾ ਟੂਰਿਸਟ ਵੀਜ਼ਾ? ਟੂਰਿਸਟ ਵੀਜ਼ਾ ਤੁਸੀਂ ਅਪਲਾਈ ਕਰਨਾ, ਸਭ ਤੋਂ ਪਹਿਲਾਂ ਕਰਨਾ DS 160 form fill ਕਰਨਾ, ਆਨਲਾਈਨ ਫਾਰਮ ਫਿਲ ਕਰਨਾ, ਪਰਪਸ ਆਪਾਂ ਟੂਰਿਸਟ ਵੀਜ਼ਾ ਆਪਦਾ ਫਿਲ ਕਰਨਾ ਉਹਦੇ ਵਿੱਚ। ਉਸ ਤੋਂ ਬਾਅਦ ਇਹਦੀ ਵੀਜ਼ਾ ਐਪਲੀਕੇਸ਼ਨ ਫੀਸ ਹੈ ਜੋ ਕਿ $185 ਆ USA dollar. So India ਦੇ ਨੀਅਰਲੀ 16,500 ਤੋਂ ਲੈ ਕੇ 17,000 ਦੇ ਬਿਟਵੀਨ ਦੇ ਵਿੱਚ ਇਹ ਬਣਨਗੇ। ਉਸ ਤੋਂ ਬਾਅਦ ਤੁਸੀਂ ਅਪਾਇੰਟਮੈਂਟ ਲੈਣੀ ਹੈ VFS ਤੇ ਉਸ ਤੋਂ ਬਾਅਦ ਤੁਹਾਡੀ USA embassy interview ਹੋਊਗਾ। ਹੁਣ ਸਭ ਤੋਂ ਜ਼ਿਆਦਾ ਰੌਲਾ ਪੈਂਦਾ USA embassy ਦਾ ਇੰਟਰਵਿਊ। ਸੋ ਇੰਟਰਵਿਊ ਦੀ ਗੱਲ ਕਰੀਏ, ਬਹੁਤ ਸਾਰੀ ਰਿਜੈਕਸ਼ਨਾਂ ਇੰਟਰਵਿਊ ਤੇ ਆਉਂਦੀ ਹੈ, ਭਾਵੇਂ ਉਹ ਸਟੂਡੈਂਟ ਵੀਜ਼ਾ, ਭਾਵੇਂ ਕੋਈ ਵੀਜ਼ਾ। ਪਰ ਇਹਦੇ ਵਿੱਚ ਪ੍ਰੋਬਲਮਸ ਕੀ ਹੁੰਦੀਆਂ ਨੇ, ਮੇਜਰ ਮਿਸਟੇਕਸ ਬੱਚਾ ਕੀ ਕਰਦਾ ਜਾਂ ਕੋਈ ਵੀ ਐਪਲੀਕੈਂਟ ਕੀ ਕਰਦਾ, ਉਹ ਰੱਟਾਫਿਕੇਸ਼ਨ ਜ਼ਿਆਦਾ ਆਨਸਰ ਦੇ ਰਿਹਾ ਉੱਥੇ। ਸੋ ਆਨਸਰ ਰੱਟਾਫਿਕੇਸ਼ਨ ਦੇ ਕਰਕੇ ਜਿਹੜਾ ਵੀ ਤੁਸੀਂ ਗੂਗਲ ਤੋਂ ਪੜ੍ਹ ਕੇ ਜਾਂ ਤੁਸੀਂ ਜੋ ਵੀ ਆਪਦਾ ਕ੍ਰੈਮਡ ਬੋਲ ਕੇ ਆਉਂਦੇ ਹੋ, ਜਿਹਦੇ ਕਰਕੇ ਆਫੀਸਰ ਸੈਟੀਸਫਾਈ ਨਹੀਂ ਹੁੰਦਾ। ਸੋ ਤੁਸੀਂ ਕੀ ਕਰਨਾ, ਇੱਕ ਨੈਚੁਰਲ ਕਨਵਰਸੇਸ਼ਨ ਜਿਹੜੀ ਆਪਾਂ ਇੱਕ ਦੂਜੇ ਨਾਲ ਕਰਦੇ ਹਾਂ, ਆਪਾਂ ਇੱਕ ਉਸ ਹਿਸਾਬ ਨਾਲ ਉਹਨਾਂ ਨਾਲ ਡੀਲ ਕਰਨੀ ਹੈ ਜਿਹਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਆਵੇ ਕਿ ਵਾਕਿਆ ਹੀ ਤੁਸੀਂ ਉੱਥੇ ਘੁੰਮਣ ਜਾ ਰਹੇ ਹੋ, ਨਾ ਕਿ ਤੁਸੀਂ ਇੱਕ ਰੱਟਾ ਰਟਾਇਆ ਲਿਖਾ ਕੇ ਜਾਂ ਪੜ੍ਹ ਕੇ ਤੁਸੀਂ ਉੱਥੇ ਚਪੇ ਆਓ, ਜਿਹਦੇ ਕਰਕੇ ਰਿਜੈਕਸ਼ਨਾਂ ਸਭ ਤੋਂ ਜ਼ਿਆਦੀਆਂ ਇਸੇ ਕਰਕੇ ਹੁੰਦੀਆਂ ਕਿ ਇੰਟਰਵਿਊ ਕਲੀਅਰ ਨਹੀਂ ਹੋਇਆ। ਹੁਣ ਗੱਲ ਕਰਦੇ ਹਾਂ ਆਪਾਂ ਕਿ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ। ਸੋ ਸਭ ਤੋਂ ਪਹਿਲਾਂ ਮੈਂਡੇਟਰੀ ਹੈ ਜੀ ਤੁਹਾਡਾ ਪਾਸਪੋਰਟ, ਜਿਹੜਾ ਕਿ ਮੋਰ ਦੈਨ 6 ਮੰਥ ਦੀ ਵੈਲਿਡਿਟੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ DS 160 form fill ਹੋਣਾ ਚਾਹੀਦਾ, ਅੰਬੈਸੀ ਫੀਸ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਡਾ ਹੁੰਦਾ ਹੈ ਫਾਈਨੈਂਸ਼ੀਅਲ ਕਿ ਡਾਕੂਮੈਂਟ ਜੋ ਤੁਹਾਡੇ ਸਟੇਟਮੈਂਟਸ ਨਾਲ ਲੱਗਣਗੀਆਂ। ਸੋ 6 ਮੰਥ ਪੁਰਾਣੀ ਸਟੇਟਮੈਂਟ ਤੁਹਾਡੀ ਲੱਗੂਗੀ। ਸੋ ਇਹਦੇ ਵਿੱਚ ਤੁਸੀਂ ਕੋਈ ਵੀ ਫੇਕ ਡਾਕੂਮੈਂਟ ਜਾਂ ਐਡੀਟਿੰਗ ਜਾਂ ਕੁਝ ਵੀ ਨਹੀਂ ਅਪਲਾਈ ਕਰ ਸਕਦੇ, ਕਿਉਂਕਿ ਤੁਹਾਨੂੰ ਵੀ ਪਤਾ USA ਦੀ ਜਿਹੜੀ ਐਮਬੈਸੀ ਹੈ ਉਹ ਥੋੜ੍ਹੀ ਸਟ੍ਰਿਕਟ ਹੈ। ਸੋ ਇਸ ਦੇ ਰਿਲੇਟਿਡ ਤੁਹਾਨੂੰ ਪ੍ਰੋਪਰ ਜੇ ਸਟੇਟਮੈਂਟ ਤੁਹਾਡੀ ਨਹੀਂ ਹੈਗੀ ਤਾਂ ਅੱਜ ਤੋਂ ਬਣਾਉਣਾ ਸਟਾਰਟ ਕਰੋ ਤੇ ਇੱਕੋ ਦਮ ਉਹਦੇ ਵਿੱਚ ਤੁਸੀਂ ਲਾਰਜ ਅਮਾਊਂਟ ਨਹੀਂ ਪਾ ਸਕਦੇ। ਸੋ ਗੱਲ ਕਰਦੇ ਹਾਂ ਜੇ ਫੰਡਾਂ ਦੀ, ਤਾਂ ਫੰਡਾਂ ਦੇ ਵਿੱਚ ਤੁਸੀਂ ਬਹੁਤ ਮਿਨੀਮਮ ਜਿਵੇਂ 50,000, 20,000, 25,000 ਵਿੱਚ ਪਾ ਕਰਕੇ ਵਿਦਇਨ ਮੰਥ ਦੇ ਵਿੱਚ ਤੁਸੀਂ ਉਹ ਪ੍ਰੋਪਰ ਸਟੇਟਮੈਂਟ ਬਣਾ ਸਕਦੇ ਹੋ। ਸੋ ਫੰਡ ਦੀ ਗੱਲ ਕਰੀਏ, ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਕੋਈ ਲਿਮਿਟ ਨਹੀਂ ਹੈਗੀ ਕਿ ਤੁਸੀਂ ਕਿੰਨਾ ਫੰਡ ਸ਼ੋਅ ਕਰ ਸਕਦੇ ਹੋ ਇਹਦੇ ਵਿੱਚ। ਸੋ ਨਾਰਮਲੀ ਤੁਸੀਂ ਇਹ ਫੰਡ ਓਨਾ ਸ਼ੋਅ ਕਰਨਾ ਜਿੰਨਾ ਤੁਸੀਂ ਉੱਥੇ ਵਿਜ਼ਿਟ ਕਰਨ ਜਾ ਰਹੇ ਹੋ। ਸਪੋਜ਼ ਕਰੋ ਤੁਸੀਂ 15 ਦਿਨ ਵਾਸਤੇ ਜਾਂ 20 ਦਿਨ ਵਾਸਤੇ ਜਾਂ 1 ਮੰਥ ਵਾਸਤੇ ਤੁਸੀਂ ਉੱਥੇ ਵਿਜ਼ਿਟ ਕਰਨ ਜਾ ਰਹੇ ਹੋ। ਸੋ 1 ਮੰਥ ਦਾ ਹੋਲ ਖਰਚਾ ਤੁਹਾਡੇ ਕੋਲ ਕਿੰਨਾ, ਫਰੋਮ your ticket ਤੋਂ ਲੈ ਕੇ, ਫਰੋਮ ਤੁਹਾਡਾ ਅਕੋਮੋਡੇਸ਼ਨ, ਫਰੋਮ ਖਾਣ ਪੀਣ ਤੋਂ ਲੈ ਕੇ ਐਂਡ ਪਲੱਸ ਸੇਵਿੰਗ ਤੋਂ ਲੈ ਕੇ, ਓਨਾ ਹੀ ਤੁਹਾਨੂੰ ਚਾਹੀਦਾ। ਜੇ ਮੈਂ ਇੱਕ ਐਵਰੇਜ ਦੀ ਗੱਲ ਕਰਾਂ, ਨੀਅਰਲੀ 7 ਤੋਂ ਲੈ ਕੇ 10 ਲੱਖ ਦੇ ਵਿੱਚ ਤੁਸੀਂ ਸੇਵਿੰਗ ਖਾਤੇ ਦੇ ਵਿੱਚ ਆਪਦੇ ਫੰਡ ਪਾ ਸਕਦੇ ਹੋ। ਬਟ ਇਹ ਨਹੀਂ ਹੈ ਕਿ ਇੱਕੋ ਦਮ ਤੁਸੀਂ ਉਹ ਖਾਤੇ 'ਚ ਪਾਉਣੇ ਆ। ਪਹਿਲਾਂ ਤੁਹਾਡੀ ਸਟੇਟਮੈਂਟ ਜਮ੍ਹਾਂ ਨਿਲ ਸੀਗੀ ਤੇ ਹੁਣ ਇੱਕੋ ਦਮ ਤੁਸੀਂ ਉਹ ਐਡਾ ਹੀ ਵੱਡੀ ਅਮਾਊਂਟ ਪਾ ਕੇ ਉਸ ਚੀਜ਼ ਨੂੰ ਕੰਟਰਡਿਕਟ ਕਰ ਦਿਓ, ਜਿਹਦੇ ਕਰਕੇ ਵੀਜ਼ਾ ਜਿਹੜਾ ਆਫੀਸਰ ਆ ਉਹ ਥੋੜ੍ਹਾ ਕੰਫਿਊਜ਼ ਹੋਊਗਾ ਕਿ ਪਹਿਲਾਂ ਇਹ ਕਿ ਇਹਦਾ ਜਿਹੜਾ ਮੇਨ ਇੰਟੈਂਸ਼ਨ ਸੀਗੀ ਇਹ ਸ਼ਾਇਦ ਉੱਥੇ ਰਹਿਣਾ ਚਾਹੁੰਦਾ। ਸੋ ਕਾਈਂਡ ਆਫ ਇਹ ਹੈ ਕਿ ਸਟੇਟਮੈਂਟ ਪ੍ਰੋਪਰ ਬਣਾ ਕੇ ਜਿਹੜਾ ਕਿ ਜਸਟੀਫਾਈ ਕਰੇ ਕਿ ਵਾਕਿਆ ਜਿਹੜੀ ਤੁਸੀਂ ਸਟੇਟਮੈਂਟ ਦੇ ਵਿੱਚ ਪੈਸੇ ਪਾ ਰਹੇ ਹੋ ਜਾਂ ਆਪਦੇ ਬੈਂਕ ਅਕਾਊਂਟ 'ਚ ਪਾ ਰਹੇ ਹੋ ਤੇ ਉਹ ਥੋੜ੍ਹਾ ਜਿਹਾ ਜਸਟੀਫਾਈ ਹੋ ਸਕੇ। ਨਾਰਮਲੀ ਇੱਕ ਪਾਸਪੋਰਟ, ਤੁਹਾਡੀ ਬੈਂਕ ਸਟੇਟਮੈਂਟ ਪਲੱਸ ਤੁਹਾਡਾ DS 160 form, embassy fees paid VFS ਤੋਂ, ਇੰਟਰਵਿਊ ਕਲੀਅਰ ਹੋ ਗਿਆ ਤੇ ਉਹ ਆਪਾਂ ਨੂੰ ਪਤਾ ਓਬਵੀਅਸ ਹੈ ਕਿ ਵੀਜ਼ਾ ਆਉਣਾ ਹੀ ਆਉਣਾ। And FIFA ticket, make sure ਕਿ ਜਿਹੜੀ FIFA ticket ਹੈ ਉਹ ਵੀ ਤੁਸੀਂ ਨਾਲ ਲਾਉਣੀ ਲਾਉਣੀ ਹੈ। ਹੁਣ FIFA ticket ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਬਾਏ ਕਰ ਲਈ ਤੇ ਤੁਹਾਨੂੰ ਵੀਜ਼ਾ ਹੀ ਹੈ। FIFA ticket ਤੁਹਾਨੂੰ ਬਾਏ ਕਰਨ ਵਾਸਤੇ ਆਫੀਸ਼ੀਅਲ ਵੈਬਸਾਈਟ ਤੇ ਜਾਣਾ ਪਊਗਾ fifa.com ਦੇ ਉੱਪਰ। ਪਹਿਲਾਂ ਤੁਹਾਨੂੰ FIFA ID ਬਣਾਉਣੀ ਪਊਗੀ, ਫਿਰ ਤੁਹਾਨੂੰ ਉੱਥੋਂ ਜਾ ਕੇ ਉਹ ਤੁਹਾਨੂੰ ਟਿਕਟ ਪਰਚੇਜ਼ ਕਰਨੀ ਪੈਣੀ ਹੈ। ਇਨ ਕੇਸ ਕੱਲ੍ਹ ਨੂੰ ਤੁਹਾਡਾ ਵੀਜ਼ਾ ਰਿਜੈਕਟ ਹੁੰਦਾ ਜਾਂ ਰਿਜੈਕਸ਼ਨ ਹੁੰਦੀ ਜਾਂ ਰਿਫਿਊਜ਼ਲ ਹੁੰਦਾ ਤੇ ਤੁਸੀਂ ਉਹ ਜਿਹੜੀ ਟਿਕਟ ਆ ਰੀਸੈਲ ਵੀ ਕਰ ਸਕਦੇ ਹੋ ਉਸ ਆਫੀਸ਼ੀਅਲ ਵੈਬਸਾਈਟ ਤੋਂ। ਸੋ ਮੇਕ ਸ਼ੋਰ ਕਰਿਓ ਕਿ ਜਿਹੜੀ ਟਿਕਟ ਤੁਸੀਂ ਬਾਏ ਕਰੋਗੇ ਉਹ ਆਫੀਸ਼ੀਅਲ ਵੈਬਸਾਈਟ ਤੋਂ ਹੀ ਬਾਏ ਕਰਿਓ ਰੈਦਰ ਦੈਨ ਕੋਈ ਥਰਡ ਪਾਰਟੀ ਤੋਂ। ਸੋ ਗੱਲ ਕਰੀਏ ਕਿ ਕਿਹੜੀਆਂ ਚੀਜ਼ਾਂ ਆਪਾਂ ਮਿਸਟੇਕਾਂ ਨਹੀਂ ਕਰਨੀਆਂ। ਫਸਟ ਆਫ ਆਲ, ਕੋਈ ਵੀ ਫੇਕ ਡਾਕੂਮੈਂਟ ਨਹੀਂ ਲਾਉਣਾ।
ਤੇ ਫੰਡ ਆਪਾਂ ਇਹ ਨਹੀਂ ਦਿਖਾਉਣੇ ਕਿ ਕਿਸੇ ਤੋਂ ਅਸੀਂ ਉਧਾਰੇ ਲਏ ਆ ਜਾਂ ਬੋਰੋ ਕੀਤੇ ਹੋਏ ਆ। ਤੇ ਵੀਕ ਟਰੈਵਲ ਹਿਸਟਰੀ ਨਹੀਂ ਆਪਣੀ ਹੋਣੀ ਚਾਹੀਦੀ ਐਂਡ ਜਿਹੜਾ ਤੁਹਾਡਾ ਓਵਰ ਕੌਨਫੀਡੈਂਸ ਤੇ ਫੀਅਰ ਆ ਇੰਟਰਵਿਊ ਦੇ ਵਿੱਚ, ਉਹ ਨਹੀਂ ਹੋਣਾ ਚਾਹੀਦਾ, ਜਿਹਦੇ ਕਰਕੇ ਕਿ ਉਹਨੂੰ ਅਟੈਂਸ਼ਨ 'ਚੋਂ ਇਹ ਲੱਗੇ ਕਿ ਤੁਸੀਂ ਬਹੁਤ ਨਰਵਸ ਹੋ ਤੇ ਤੁਹਾਨੂੰ ਪਰਪਸ ਹੀ ਨਹੀਂ ਪਤਾ USA ਜਾਣਾ ਕਿਉਂ ਆ। ਅੰਬੈਸੀ ਫੀਸ ਮੈਂ ਤੁਹਾਨੂੰ ਜਿੱਦਾਂ ਕਿ ਪਹਿਲਾਂ ਦੱਸਿਆ ਕਿ 185 USA dollar ਨੇ, ਜੋ ਕਿ ਇੰਡੀਆ ਦਾ 16,000 ਤੋਂ ਲੈ ਕੇ 17,000 ਸਮਥਿੰਗ ਬਣਦਾ। ਸੋ ਬਹੁਤ ਸਿੰਪਲ ਜਿਹਾ ਪ੍ਰੋਸੈਸ ਆ। GIC ਤੁਹਾਨੂੰ ਬਹੁਤ ਵਧੀਆ ਹੈਲਪ ਕਰੂਗਾ, ਗਾਈਡ ਕਰੂਗਾ ਇਸ ਪ੍ਰੋਸੈਸ ਦੇ ਵਿੱਚ। ਤੁਸੀਂ ਡ੍ਰੀਮ ਕਰਦੇ ਹੋ ਕਿ ਹਾਂ ਵੀ ਮੈਂ USA America ਜਾਣਾ, ਸੋ ਬੈਸਟ ਇਹੀ ਜੇ ਅੱਜ ਦੀ ਗੱਲ ਕਰੀਏ, ਰੈਦਰ ਦੈਨ ਡੋਂਕੀ ਲਾ ਲਓ ਜਾਂ 2 ਨੰਬਰ ਚ ਲਾ ਲਓ ਜਾਂ 60 60, 80 80 ਲੱਖ, 50 50 ਲੱਖ ਰੁਪਈਆ ਦੇਣ ਨਾਲੋਂ ਚੰਗਾ ਕਿ ਤੁਸੀਂ ਪ੍ਰੋਪਰ ਆਪਦੀ ਫਾਈਲ ਦੇ ਉੱਪਰ ਵਰਕ ਕਰਕੇ ਬਹੁਤ ਹੀ ਘੱਟ ਪੈਸਿਆਂ ਦੇ ਉੱਪਰ ਤੁਸੀਂ USA tourist visa ਲੈ ਸਕਦੇ ਹੋ। ਜੇ ਫਿਰ ਵੀ ਤੁਹਾਡਾ ਕੋਈ ਡਾਊਟ ਆ, ਤੁਸੀਂ GIC ਰਤੀਆ ਦੇ ਨਾਲ ਕੰਟੈਕਟ ਕਰ ਸਕਦੇ ਹੋ, ਥੱਲੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਸਾਨੂੰ ਮੈਸੇਜ ਕਰ ਸਕਦੇ ਹੋ। ਸੋ ਅੱਜ ਤੋਂ ਹੀ ਆਪਦਾ USA ਦੇ ਉੱਪਰ ਟੂਰਿਸਟ ਵੀਜ਼ਾ ਜੇ ਲੈਣਾ ਚਾਹੁੰਦੇ ਹੋ, ਆਪਦੀ ਪ੍ਰੋਫਾਈਲ ਦੇ ਉੱਪਰ ਕੰਮ ਕਰਨਾ ਸਟਾਰਟ ਕਰ ਦਿਓ। ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਤੁਸੀਂ USA tourist visa ਲੈ ਸਕਦੇ ਹੋ। ਐਂਡ ਸੁਨਹਿਰੀ ਮੌਕਾ ਇਹ ਹੈ ਕਿ FIFA 2026 organise ਹੋ ਰਿਹਾ, USA ਕਰ ਰਿਹਾ ਆਪਦੀ ਦੇਸ਼ ਦੇ ਵਿੱਚ। ਸੋ ਜਿਨ੍ਹਾਂ ਦਾ ਵੀ ਡ੍ਰੀਮ ਹੈ USA ਜਾਣਾ, ਉਹ ਅੱਜ ਤੋਂ ਹੀ ਆਪਦਾ ਕੰਮ ਸਟਾਰਟ ਕਰਨ ਆਪਦੀ ਪ੍ਰੋਫਾਈਲ ਦੇ ਉੱਪਰ ਤੇ ਸਾਡੇ ਨਾਲ ਉਹ ਸੰਪਰਕ ਕਰ ਸਕਦੇ ਨੇ। GIC ਤੁਹਾਨੂੰ ਫੁੱਲ ਗਾਈਡ ਕਰੂਗਾ ਪੂਰੇ ਪ੍ਰੋਸੈਸ ਦੇ ਵਿੱਚ ਤੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਤੁਹਾਨੂੰ ਵੀਜ਼ਾ ਦਵਾਊਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜੇ ਫਿਰ ਵੀ ਤੁਹਾਡਾ ਕੋਈ ਡਾਊਟ ਹੋਇਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। Thank you so much.